ਤੇ ਆਪਣੀ ਕੈਂਪ ਸਾਈਟ ਬਹੁਤ ਸੋਹਣੀ ਥਾਂ ਹੈਗੀ। ਸਵੇਰੇ ਸਵੇਰੇ ਚਾਰ ਕੁ ਵਜੇ ਨਾ ਬਤਕ, ਕੁੱਕੜ ਤੇ ਦੋ ਤਿੰਨ ਹੋਰ ਸੀਗੇ, ਆ ਕੁੱਕਾ ਬੂਰਾ, ਆ ਚਿੜੀਆਂ, ਬੜਾ ਰੌਲਾ ਪਾਇਆ ਇਹਨਾਂ ਨੇ। ਤੇ ਉਧਰ ਮੈਂ ਅੰਡੇ ਉਬਾਲ ਲਏ ਸੀਗੇ। ਅੰਦਰ ਐਡੀਟਿੰਗ ਦਾ ਕੰਮ ਚੱਲੀ ਜਾਂਦਾ। ਤੇ ਆਹ ਆਪਣਾ ਪੰਜਾਬ ਦਾ ਬ੍ਰੇਕਫਾਸਟ, ਦੁੱਧ ਤੇ ਅੰਡੇ, ਜਿਹਨੂੰ ਆਪਾਂ ਅੱਜ ਕੱਲ੍ਹ ਪਰੌਂਠਿਆਂ ਦੇ ਨਾਲ ਰੀਪਲੇਸ ਕਰਤਾ। ਤੇ ਹੁਣ ਆਪਾਂ ਕਰਦੇ ਹਾਂ ਸੋਹਣੀ ਜਿਹੀ ਥਾਂ ਨੂੰ ਅਲਵਿਦਾ। ਤੇ ਸਤਿ ਸ਼੍ਰੀ ਅਕਾਲ ਜੀ, ਅੱਜ ਹੈਗੀ ਹੈ ਚਾਰ ਦਸੰਬਰ ਤੇ ਮੈਂ ਹੈਗਾ ਲਿਲੀਡੇਲ ਦੇ ਵਿੱਚ। ਆਹ ਆਪਣੀ ਰਾਤ ਦੀ ਕੈਂਪ ਸਾਈਟ ਸੀ, ਬਹੁਤ ਸੋਹਣੀ ਕੈਂਪ ਸਾਈਟ ਸੀਗੀ। ਹੁਣ ਅਗਲੇ ਰਾਹ ਦਾ ਮੈਨੂੰ ਹਜੇ ਤੱਕ ਇੰਨਾ ਪਤਾ ਨਹੀਂਗਾ। ਅਗਲੇ ਰਾਹ ਅਗਲੇ ਰਾਹ ਦੇ ਵਿੱਚ ਵੀ ਬਹੁਤ ਸਾਰੇ ਪਹਾੜ ਹੈਗੇ ਆ ਤੇ ਸਾਈਕਲ ਆਪਣਾ ਸਿਰਫ ਵੀਹ ਕਿਲੋਮੀਟਰ ਕੱਢਦਾ ਪਹਾੜਾਂ ਦੇ ਵਿੱਚ, ਪੰਜਾਹ ਦੀ ਥਾਂ ਤੇ ਵੀਹ ਕਿਲੋਮੀਟਰ ਕੱਢਦਾ ਪੂਰੀ ਫੁੱਲ ਸਪੀਡ ਤੇ। ਰਹਿਣ ਨੂੰ ਟਿਕਾਣਾ ਵੀ ਹੈ ਨਹੀਂਗਾ ਜਿੱਥੇ ਆਪਾਂ ਚਾਰਜ ਕਰ ਲਈਏ। ਤੇ ਮੈਂ ਉਹੀ ਸੋਚੀ ਜਾਂਦਾ ਵੀ ਕੀ ਕੀਤਾ ਜਾਵੇ, ਕੀ ਨਾ ਕੀਤਾ ਜਾਵੇ। ਜਾਂ ਤਾਂ ਮੈਂ ਜਾ ਕੇ ਵੇਖ ਲਾਂ, ਜੇ ਪਹੁੰਚ ਗਏ ਤਾਂ ਵੀ ਠੀਕ ਹੈ, ਨਹੀਂ ਤਾਂ ਖੱਜਲ ਖੁਆਰੀ ਬਹੁਤ ਹੋਊਗੀ ਜੇ ਨਾ ਪਹੁੰਚਿਆ ਗਿਆ ਤਾਂ। ਤੇ ਪਤਾ ਨਹੀਂ ਕੀ ਹੈ ਹਿਸਾਬ ਕਿਤਾਬ ਬਣਦਾ। ਮੈਂ ਸਮਾਨ ਪੈਕ ਕਰੀ ਜਾਂਦਾ, ਸਮਾਨ ਪੈਕ ਕਰਦਾ ਕਰਦਾ ਜੇਕਰ ਵਿਚਾਰ ਆਇਆ ਉਸ ਹਿਸਾਬ ਨਾਲ ਆਪਾਂ ਅੱਗੇ ਵਧਾਂਗੇ, ਕਿਉਂਕਿ ਬਹੁਤ ਉੱਚੇ ਉੱਚੇ ਪਹਾੜ ਹੈਗੇ ਸਾਰੇ ਪਾਸੇ। ਗੂਗਲ ਮੈਪ ਕਹਿੰਦਾ ਸਾਰਾ ਫਲੈਟ ਹੈ, ਐਪਲ ਮੈਪ ਕਹਿੰਦਾ ਇੱਕ ਕਿਲੋਮੀਟਰ ਦੀ ਚੜ੍ਹਾਈ ਹੈ, ਕਮੂਟ ਕਹਿੰਦਾ ਤਿੰਨ ਸੌ ਨੱਬੇ ਕਿਲੋਮੀਟਰ ਦੀ ਐਲੀਵੇਸ਼ਨ ਹੈਗੀ ਹੈ। ਤੇ ਸਮਝ ਮੈਨੂੰ ਕੁਛ ਆ ਨਹੀਂ ਰਿਹਾ ਕਿਹਦੀ ਗੱਲ ਮੰਨੀਏ ਕਿਹਦੀ ਨਾ ਮੰਨੀਏ। ਸੋ ਪਰ ਇਹ ਥਾਂ ਬਹੁਤ ਸੋਹਣੀ ਹੈ। ਦੁੱਧ ਆਂਡੇ ਖਾ ਕੇ ਹੁਣ ਆਪਾਂ ਅੱਗੇ ਨੂੰ ਵਧਣ ਲੱਗੇ ਹਾਂ। ਤੇ ਜੌਨ ਆਇਆ ਸੀਗਾ ਹੁਣੇ, ਮੈਨੂੰ ਦੱਸਿਆ, ਕਹਿੰਦਾ ਟਰੈਕਟਰ ਹੈਗਾ ਉੱਨੀ ਸੌ ਛਪੰਜਾ ਮਾਡਲ, ਤੇ ਇੱਥੋਂ ਦੀਆਂ ਨੰਬਰ ਪਲੇਟਾਂ ਵੀ ਹੁਣ ਹੋਰ ਤਰੀਕੇ ਦੀਆਂ ਹੋ ਗਈਆਂ, ਪੰਜ ਅੱਖਰਾਂ ਵਾਲੀਆਂ। Melbourne 'ਚ ਛੇ ਅੱਖਰਾਂ ਵਾਲੀਆਂ ਹੁੰਦੀਆਂ। ਸੀ ਅਠਾਰਾਂ ਵੀਹ ਵੀਹ। ਕਹਿੰਦਾ ਚੱਲਦੇ ਆ ਤਿੰਨੇ ਤਿੰਨੇ ਟਰੈਕਟਰ ਚੱਲਦੇ ਆ, ਦੋ ਉਧਰ ਖੜੇ ਆ, ਉਹ ਵੀ ਕਹਿੰਦਾ ਚੱਲਦੇ ਆ। ਚਲੋ ਜੀ, ਆਪਾਂ ਵੀ ਚੱਲਦੇ ਆ।
ਤੇ ਜੌਨ ਆਇਆ ਸੀਗਾ ਹੁਣੇ, ਮੈਨੂੰ ਦੱਸਿਆ, ਕਹਿੰਦਾ ਟਰੈਕਟਰ ਹੈਗਾ ਉੱਨੀ ਸੌ ਛਪੰਜਾ ਮਾਡਲ ਤੇ ਇੱਥੋਂ ਦੀਆਂ ਨੰਬਰ ਪਲੇਟਾਂ ਵੀ ਹੁਣ ਹੋਰ ਤਰੀਕੇ ਦੀਆਂ ਹੋ ਗਈਆਂ, ਪੰਜ ਅੱਖਰਾਂ ਵਾਲੀਆਂ। Melbourne 'ਚ ਛੇ ਅੱਖਰਾਂ ਵਾਲੀਆਂ ਹੁੰਦੀਆਂ। ਸੀ ਅਠਾਰਾਂ ਵੀਹ ਵੀਹ। ਕਹਿੰਦਾ ਚੱਲਦੇ ਆ ਤਿੰਨੇ ਤਿੰਨੇ ਟਰੈਕਟਰ ਚੱਲਦੇ ਆ, ਦੋ ਉਧਰ ਖੜੇ ਆ, ਉਹ ਵੀ ਕਹਿੰਦਾ ਚੱਲਦੇ ਆ। ਚਲੋ ਜੀ, ਆਪਾਂ ਵੀ ਚੱਲਦੇ ਆ। ਇੱਧਰ ਆਪਣਾ ਸਾਰਾ ਕੁਝ ਡਨ ਹੈ, ਪਰ ਇੱਧਰ ਮੀਂਹ ਸ਼ੁਰੂ ਹੋ ਗਿਆ। ਹੁਣ ਅਗਲਾ ਸਫ਼ਰ ਮੀਂਹ 'ਚ ਹੋਣਾ। Cherry on top farm stay, very nice. ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ ਨੂੰ। ਮੀਂਹ ਦਾ ਮੌਸਮ ਸੀਗਾ ਪਰ ਮੀਂਹ ਹੁਣ ਰੁਕ ਗਿਆ। ਅੱਜ ਮੈਨੂੰ ਪਤਾ ਨਹੀਂਗਾ ਅੱਗੇ ਕੀ ਹੋਣਾ, ਸੋ ਵੇਖਦੇ ਹਾਂ ਰਾਹ 'ਚ। ਤੇ ਰਾਹ ਜਾਂਦੇ ਹੋਏ ਕੱਚਾ ਰਾਹ ਸ਼ੁਰੂ ਹੋ ਗਿਆ ਤੇ ਇੱਧਰਲੇ ਪਾਸੇ ਕਿਸੇ ਨੇ ਬਹਿਣ ਨੂੰ ਬਹੁਤ ਸੋਹਣੀ ਥਾਂ ਬਣਾਈ ਹੋਈ ਹੈ। ਚਾਰ ਕੁਰਸੀਆਂ, ਇੱਕ ਮੇਜ਼ ਤੇ ਹਰਾ ਘਾਹ। ਇੱਧਰੋਂ ਆਇਆ ਮੈਂ ਪੂਰੀ ਚੜ੍ਹਾਈ ਚੜ੍ਹ ਕੇ ਤੇ ਅੱਗੇ ਹੁਣ ਮੈਪ ਕਹਿੰਦਾ ਥੱਲੇ ਉਤਰਾਈ ਹੀ ਉਤਰਾਈ ਆ, ਮਾੜੀਆਂ ਮੋਟੀਆਂ ਚੜ੍ਹਾਈਆਂ ਆਉਣਗੀਆਂ। ਜਿਹੜੀ ਵੱਡੀ ਚੜ੍ਹਾਈ ਸੀ ਉਹ ਆਪਾਂ ਪੂਰੀ ਕਰ ਲਈ। ਤੇ ਬੈਟਰੀ ਥੋੜੀ ਦੂਰ ਆ ਕੇ ਹੀ ਕਹਿੰਦੀ ਅਠਾਈ kilometre.
Gavy on the beat. Gavy on the beat.
ਤੇ ਸ਼ਾਇਦ ਆਪਾਂ ਅੱਜ ਸਕਾਟਸਡੇਲ ਪਹੁੰਚ ਜਾਂਗੇ ਆਹ ਰਾਹਾਂ ਤੋਂ ਜਾਂਦੇ ਹੋਏ। ਤੇ ਆਪਾਂ ਇੱਧਰੋਂ ਆਈ ਜਾਂਦੇ ਆ ਤੇ ਇੱਥੇ ਆ ਕੇ ਘਰ ਸ਼ੁਰੂ ਹੋ ਗਏ। ਘਰ ਤੇ ਬਹੁਤ ਸੋਹਣੇ ਹਰੇ ਹਰੇ ਘਾਹ ਦੇ ਮੈਦਾਨ, ਤੇ ਇੱਧਰ ਨੂੰ ਆਪਾਂ ਚੱਲੇ ਆ। ਤੇ ਬੈਟਰੀ ਮੈਂ ਬੰਦ ਹੀ ਕੀਤੀ ਹੋਈ ਆ, ਪੈਡਲ ਹੀ ਮਾਰਦਾ ਪਿਆ ਗਾ ਕਿਉਂਕਿ ਚੜ੍ਹਾਈ ਨਹੀਂ ਹੈਗੀ, ਨਾਰਮਲੀ ਜਾ ਰਹੇ ਆ ਆਪਾਂ। ਤੇ ਪਾਣੀ ਪੀਤਾ ਰੁੱਕ ਕੇ। ਇੱਕ ਮੈਂ ਨਾ ਆਹ ਪਾ ਲੈਂਦਾ ਹੁੰਦਾ ਪਾਣੀ ਦੇ ਵਿੱਚ, ਇਹਦਾ ਨਾਮ ਹੈ ਬੂਸਟ। ਇਹ ਹਾਈਡਰੇਸ਼ਨ, ਮਤਲਬ ਇਹਦੇ ਚ ਕਾਫੀ ਕੁਝ ਹੁੰਦਾ ਹੈਗਾ, ਇਲੈਕਟ੍ਰੋਲਾਈਟਸ ਵਗੈਰਾ, ਤੇ ਉਹ ਥੋੜ੍ਹਾ ਜਿਹਾ ਸਹੀ ਕਰ ਦਿੰਦੇ ਆ, ਐਨਰਜੀ ਦੇ ਦਿੰਦੇ ਬੋਡੀ ਨੂੰ। ਤੇ ਆ ਥੱਲੇ ਨਾ ਪੱਥਰ ਆ ਪੂਰੇ ਤਿੱਖੇ, ਤੇ ਇਹਦੇ ਉੱਪਰ ਮੇਰਾ ਹੁਣੇ ਫੋਨ ਡਿੱਗਿਆ, ਪਰ ਕਵਰ ਪਾਇਆ ਹੋਇਆ ਮੇਰੇ ਕੋਲ ਉਹ ਕੁਆਡ ਲੌਕ ਵਾਲਾ, ਉਹਨੇ ਬਚਤ ਕਰਤੀ ਬਹੁਤ ਜ਼ਿਆਦਾ। ਕੱਚੇ ਰਾਹ ਮੁੱਕ ਗਏ ਤੇ ਉਹ ਸਾਹਮਣੇ ਸੜਕ ਆ ਗਈ। ਹੁਣ ਆਪਾਂ ਸੜਕ ਤੇ ਟਰੈਵਲਿੰਗ ਕਰਾਂਗੇ। ਛੱਬੀ ਕਿਲੋਮੀਟਰ ਹੈਗਾ ਇੱਥੋਂ। ਤੇ ਆ ਬੋਤਲ ਦਾ ਨਾ ਆ ਨਟ ਜਿਹਾ ਨਿਕਲ ਗਿਆ, ਹਾਂ ਇਹ ਕਰਕੇ ਇਹਨੂੰ ਹੁਣ ਹੱਲ ਕਰਦਾ ਇਹਦਾ ਮੈਂ। ਡਨ। ਰਬੜ ਪਈ ਸੀ ਮੇਰੇ ਕੋਲ, ਰਬੜ ਬੰਨਤੀ। ਐਂ ਡਰਾਉਂਦੇ ਆ ਰਾਹ। ਉਹ ਯਾਰ ਪੂਰਾ ਪੂਰਾ ਖੜਮਾ ਪਹਾੜ ਆ ਤਾਂ। ਚਲੋ ਚੱਲਦੇ ਆ। ਇੱਧਰੋਂ ਆਏ ਆਪਾਂ, ਚੜਾਈਆਂ ਚੜ੍ਹਦੇ ਇੱਧਰ ਨੂੰ ਚਲੇ ਜਾਣਾ। ਤੇ ਇਹ ਰਹਿ ਗਿਆ ਪੰਦਰਾਂ ਕਿਲੋਮੀਟਰ ਸਕਾਟਸਡੇਲ। ਉਮੀਦ ਆਪਾਂ ਇੱਥੇ ਪਹੁੰਚ ਜਾਵਾਂਗੇ। ਤੇ ਇੱਧਰ ਬਹੁਤ ਸੋਹਣੇ ਪਹਾੜ ਹੈਗੇ ਆ ਤੇ ਇੱਧਰ ਵੀ ਬਹੁਤ ਸੋਹਣੇ ਪਹਾੜ ਹੈਗੇ ਆ, ਪਰ ਇਹਨਾਂ ਨੇ ਜ਼ੋਰ ਬਹੁਤ ਲਵਾਇਆ ਪਹਾੜਾਂ ਨੇ। ਸਕਾਟਸਡੇਲ। ਤੇ ਆਹ ਸਾਈਨ ਕੋਲੇ ਖੜੇ ਖੜੇ ਨੇ ਮੈਂ ਸਰਚ ਕੀਤਾ ਕੈਰਾਵਨ ਪਾਰਕ, ਕਿਉਂਕਿ ਉੱਥੇ ਕੈਰਾਵਨ ਪਾਰਕ ਹੈ ਨਹੀਂ ਸੀਗਾ। ਮੈਂ ਉੱਥੇ ਵੀ ਸਰਚ ਕਰੀ ਜਾਂਦਾ ਸੀ, ਉੱਥੇ ਵੀ ਨਹੀਂ ਮਿਲਿਆ। ਤਾਂ ਕਰਕੇ ਫਿਰ ਮੈਂ ਹੋਟਲ ਬੁੱਕ ਕਰਾਇਆ ਤੇ ਹੋਟਲ ਮੈਨੂੰ ਬਹੁਤ ਸਸਤਾ ਮਿਲ ਗਿਆ, ਸਿਰਫ ਸੱਠ ਡਾਲਰਾਂ 'ਚ ਮਿਲ ਗਿਆ। ਤੇ ਪੰਜਾਹ ਪੰਜਾਹ ਮੈਂ ਕਾਰ ਕੈਰਾਵਨ ਪਾਰਕ ਦੇ ਦਿੰਦਾ ਤੇ ਸੱਠ ਡਾਲਰਾਂ 'ਚ ਮੈਨੂੰ ਹੋਟਲ ਮਿਲ ਗਿਆ। ਤੇ ਹੁਣ ਆਪਾਂ ਬੇਚਿੰਤ ਹੋ ਗਏ ਜਮਾਂ, ਚੰਗੀ ਗੱਲ ਹੈ। ਬਸ ਹੁਣ ਆਹ ਸਫ਼ਰ ਹੈ, ਇਹਨੂੰ ਆਪਾਂ ਹੱਸ ਖੇਡ ਕੇ ਜੇ ਕੱਟ ਲੈਣਾ ਤੇ ਆਦੇ ਹੋਟਲ ਪਹੁੰਚ ਜਾਣਾ। ਤੇ ਮੈਂ ਨਹਾਤਾ ਨੀ ਗਾ ਅੱਜ, ਉੱਥੇ ਆ ਕੇ ਨਹਾਉਣੇ ਆ। ਸ਼ਾਨਦਾਰ ਤਸਮਾਨੀਆ ਦੇ ਪਹਾੜ ਜਿਨ੍ਹਾਂ ਨੇ ਜਾਨ ਕੱਢੀ ਪਈ ਆ। ਓ ਹੋ ਹੋ ਹੋ, ਕੋਈ ਚੱਕਰ ਨਹੀਂ, ਚੱਲਦੇ ਆ ਅੱਗੇ। ਆਹ ਸੜਕ ਦੇ ਵਿਚਾਲੋਂ ਨਾ ਇੱਕ ਰੇਲ ਗੱਡੀ ਦੀ ਲਾਈਨ ਜਾਂਦੀ ਹੈ, ਆਹ ਚੱਲੀ ਹੈ ਤੇ ਆਹ ਲਿਖਿਆ ਨਾਰਦਰਨ ਈਸਟ ਰੀਕ੍ਰੀਏਸ਼ਨ ਟ੍ਰੇਲ। ਤੇ ਇੱਕ ਇੱਕ ਰੇਲ ਗੱਡੀ ਦੀ ਲਾਈਨ ਹੈਗੀ ਆ ਜਿਹਨੂੰ ਹੁਣ ਇਹਨਾਂ ਨੇ ਸਾਈਕਲ ਵਾਸਤੇ ਬਣਾਤਾ, ਤੇ ਆਪਾਂ ਇਹ ਤੇ ਵੀ ਜਾਵਾਂਗੇ ਅੱਗੇ ਜਾ ਕੇ। ਇੱਥੇ ਤਾਂ ਬਹੁਤ ਘਾਹ, ਇੱਥੇ ਤਾਂ ਨਹੀਂ ਜਾਵਾਂਗੇ, ਫਿਰ ਅੱਗੇ ਜਾ ਕੇ ਜਾਵਾਂਗੇ ਆਪਾਂ। ਪਰ ਇਹ ਆਉਂਦੀ ਉੱਥੋਂ ਲਿਲੀਡੇਲ ਤੋਂ, ਪਰ ਇਹ ਸਾਫ ਸਫਾਈ ਨਹੀਂ ਹੋਈ ਤਾਂ ਕਰਕੇ ਵਰਕਿੰਗ 'ਚ ਨਹੀਂ ਹੈਗੀ, ਪਰ ਅੱਗੇ ਜਾ ਕੇ ਵਰਕਿੰਗ 'ਚ ਹੈਗੀ ਹੈ। ਜਿਹੜੇ ਪਿੰਡ ਆਪਾਂ ਹੁਣ ਚੱਲੇ ਆ ਸਕਾਟਸਡੇਲ, ਕਿਉਂਕਿ ਜਿਹੜੇ ਪਹਾੜ ਆ ਨਾ, ਪਹਾੜ ਉੱਚੇ ਨੀਵੇਂ ਹੈਗੇ ਆ, ਪਰ ਜਿਹੜੀ ਟ੍ਰੇਨ ਹੈਗੀ ਆ ਉਹ ਫਲੈਟ ਜਾਂਦੀ ਹੁੰਦੀ ਹੈ ਮੋਸਟਲੀ, ਘੱਟ ਉੱਚੀ ਨੀਵੀਂ ਜਾਂਦੀ ਹੈ। ਤਾਂ ਕਰਕੇ ਫਿਰ ਹੁਣ ਟ੍ਰੇਨਾਂ ਬੰਦ ਹੋ ਗਈਆਂ ਤੇ ਉਹਨਾਂ ਦੀ ਥਾਂ ਤੇ ਹੁਣ ਸਾਈਕਲ ਚਲਾਤੇ।
ਤੇ ਇੱਧਰੋਂ ਕੁੱਲ ਚਾਰ ਕਿਲੋਮੀਟਰ ਰਹਿ ਗਿਆ। ਹਾਂ, ਬਹੁਤ ਸੋਹਣਾ ਸਾਹਮਣੇ ਪਹਾੜ ਆਇਆ ਹੈਗਾ ਤੇ ਇੱਧਰ ਗਾਵਾਂ ਦੇਖੀ ਜਾਂਦੀਆਂ ਆਪਾਂ ਨੂੰ ਤੇ ਆਪਾਂ ਦੇਖੀ ਜਾਂਦੇ ਗਾਵਾਂ ਨੂੰ। ਇਹ ਗਾਵਾਂ ਜਦੋਂ ਵੀ ਮੈਂ ਟੱਪਦਾ ਨਾ, ਇਹ ਗਾਵਾਂ ਜਦੋਂ ਵੀ ਮੈਂ ਟੱਪਦਾ ਤੇ ਇਹ ਝਾਕਣ ਲੱਗ ਪੈਂਦੀਆਂ ਮੇਰੇ ਵੱਲ। ਹੁਣ ਇਹ ਭੱਜ ਭੱਜ ਕੇ ਇੱਥੋਂ ਤੱਕ ਆ ਜਾਣਗੀਆਂ ਜੇ ਮੈਂ ਨਾ ਇੱਥੋਂ ਗਿਆ ਤਾਂ। ਤੇ ਪਿਛਲੇ ਪਾਸੇ ਇੱਕ ਝੀਲ ਹੈ ਬਹੁਤ ਸੋਹਣੀ, ਮਰਗਈਆਂ ਤੈਰੀ ਜਾਂਦੀਆਂ ਤੇ ਬਹੁਤ ਲੰਬੀ ਹੈ, ਅੱਗੇ ਤੱਕ ਜਾਂਦੀ ਹੈ, ਇੱਧਰ ਤੱਕ ਵੀ ਹੈਗੀ ਹੈ, ਪਰ ਇਹਦੇ ਵਿੱਚ ਘਾਹ ਹੈ। ਤੇ ਆਹ ਜਿਹੜਾ ਹਰਾ ਹਰਾ ਘਾਹ ਹੈ ਨਾ, ਇਹਦੇ ਉੱਪਰ ਮਰਗਾਈਆਂ ਫਿਰਦੀਆਂ ਸੀਗੀਆਂ, ਮੈਨੂੰ ਵੇਖ ਕੇ ਭੱਜ ਗਈਆਂ ਅੰਦਰ ਨੂੰ ਤੇ ਖਾਸੀਆਂ ਫਿਰਦੀਆਂ ਸੀਗੀਆਂ। ਤੇ ਇੱਥੋਂ ਆਪਣੀ ਡੈਸਟੀਨੇਸ਼ਨ ਸਿਰਫ ਤੇ ਸਿਰਫ ਦੋ ਕਿਲੋਮੀਟਰ ਰਹਿ ਗਈ। ਇੱਧਰ ਘਾਹ ਚਰਦੀਆਂ ਭੇਡਾਂ ਤੇ ਘਰ, ਤੇ ਘਰ ਨਾਲ ਲਿਖਿਆ ਐਗਸ ਫੋਰ ਸੇਲ। ਇਹਦੇ ਵਿੱਚ ਇੱਕ ਪਿਆ ਹੈਗਾ ਡੱਬਾ, ਇੱਕ ਦਰਜਨ ਪਈ ਹੈਗੀ ਆ, ਪਰ ਮੇਰੇ ਕੋਲੇ ਉਹ ਹੈ ਨਹੀਂ ਗੇ ਪੈਸੇ। ਮੈਂ ਪੈਸੇ ਨਾ ਅੰਦਰ ਬਾਹਲੀ ਗਾਂਹ ਸੰਭਾਲ ਬੈਠਾ ਬੈਗਾਂ ਦੇ ਵਿੱਚ, ਤਾਂ ਕਰਕੇ ਫਿਰ ਰਹਿਣ ਦਿੰਦੇ ਐਂ ਰੱਖੇ ਹੁੰਦੇ। ਤੇ ਇਹਨਾਂ ਨੇ ਕਿਹਾ ਵੀ ਪੈਸੇ ਜਿਹੜੇ ਸੱਤ ਡਾਲਰ ਹੈ ਉਹ ਲੈਟਰ ਬਾਕਸ 'ਚ ਪਾ ਦਿਓ। ਐਂ ਹੈਗਾ ਹਿਸਾਬ ਤਾਂ। ਮੈਨੂੰ ਅਸੀਂ ਲੈ ਲਾਂਗੇ ਫਰੈਸ਼ ਐਗ, ਪਰ ਆਪਾਂ ਆਹ ਖਾਵਾਂਗੇ ਹੁਣ, ਹਾਈ ਪ੍ਰੋਟੀਨ। ਹਾਂ, ਆਪਾਂ ਪਿੰਡ ਦੇ ਨਾ ਉੱਥੇ ਪਹੁੰਚ ਗਏ ਮੇਨ ਡਾਊਨਟਾਊਨ ਦੇ ਵਿੱਚ, ਤੇ ਇੱਥੇ ਕਿਤੇ ਆਪਣਾ ਹੋਟਲ ਇੱਧਰਲੇ ਪਾਸੇ, ਤੇ ਸਾਹਮਣੇ ਆਸਟ੍ਰੇਲੀਆ ਪੋਸਟ ਦਿਖਿਆ, ਇਹਦੇ ਕੋਲ ਜਾ ਕੇ ਆਉਣਾ ਮੈਂ, ਕਿਉਂਕਿ ਜਿਹੜਾ ਮੇਰੇ ਕੋਲ ਵਾਧੂ ਸਮਾਨ ਹੈ ਨਾ ਉਹ ਮੈਂ ਘਰੇ ਕੋਰੀਅਰ ਕਰਦਾ, ਮੈਨੂੰ ਲੋੜ ਹੈ ਨਹੀਂ ਕਿ ਮੈਂ ਉਹੀ ਭਾਰ ਚੱਕੀ ਫਿਰਦਾ ਨਾਲ। ਇਹ ਮੈਂ ਸਾਰੇ ਰਾਹ ਵੇਖਦਾ ਹੁੰਦਾ ਸੀ, ਹੁਣ ਮੈਨੂੰ ਮਿਲ ਗਿਆ ਤੇ ਖੁੱਲਾ ਵੀ ਹੈ ਤੇ ਸੋਹਣਾ ਪਿੰਡ ਹੈ, ਗੁੱਡ। ਸੋ ਮੈਂ ਇੱਥੇ ਜਾਇਆ, ਇਹ ਕਹਿੰਦੇ ਹਾਂ ਤੂੰ ਉਹਦਾ ਸਮਾਨ ਭੇਜ ਸਕਦਾ ਹੈਗਾ, ਜਿਵੇਂ ਲੈਪਟਾਪ, ਬੈਟਰੀ ਬੈਂਕ ਤੇ ਹੋਰ ਨਿੱਕਾ ਮੋਟਾ। ਮੇਰੇ ਕੋਲ ਖਾਸਾ ਕੁਝ ਪਿਆ ਹੈਗਾ, ਕੁਝ ਕੱਪੜੇ ਆ ਜਿਹੜੇ ਮੈਂ ਐਕਸਟਰਾ ਲੈ ਕੇ ਆਇਆ ਹੋਇਆ, ਉਹਦੀ ਮੈਨੂੰ ਲੋੜ ਹੈ ਨਹੀਂ ਗੀ, ਮੈਨੂੰ ਘੱਟ ਕੱਪੜਿਆਂ ਦੀ ਲੋੜ ਹੈਗੀ ਆ, ਤੇ ਮੈਂ ਸਾਰਾ ਕੁਝ ਵਾਪਸ ਭੇਜੂੰਗਾ ਕਿਉਂਕਿ ਮੈਨੂੰ ਲੋੜ ਹੈ ਹੀ ਨਹੀਂ, ਮੈਂ ਭਾਰ ਚੱਕੀ ਫਿਰਦਾ ਹੈਗਾ। ਸੋ ਹੁਣ ਆਪਾਂ ਹੋਟਲ ਵੱਲ ਵੱਧਦੇ ਹਾਂ ਤੇ ਇਹਨੇ ਹਜੇ ਇੱਕ ਵਜੇ ਇੱਕ ਤੇ ਹਜੇ ਇੱਕ ਵਜੇ ਹੈਗਾ, ਤੇ ਸਾਰਾ ਸਮਾਨ ਸੈੱਟ ਕਰਕੇ ਜਿਹੜੀ ਚੀਜ਼ ਦੀ ਨਹੀਂ ਲੋੜ ਹੈਗੀ ਉਹ ਮੈਂ ਇਹਨਾਂ ਨੂੰ ਫੜਾ ਕੇ ਜਾਂਦਾ ਤੇ ਕੋਰੀਅਰ ਕਰ ਦੇਣਗੇ ਵਾਪਸ Melbourne. ਇੱਧਰੋਂ ਢਲਾਣ ਉਤਰ ਕੇ ਤੇ ਆਪਾਂ ਆਪਦੇ ਹੋਟਲ ਪਹੁੰਚ ਗਏ। ਇਹਦਾ ਨਾਮ ਹੈ ਲਾਰਡਸ ਹੋਟਲ। ਇਹ ਬਾਰ ਵੀ ਇਹਦੇ ਵਿੱਚ ਤੇ ਹੋਟਲ ਵੀ ਹੈ, ਤੇ ਬਹੁਤ ਪੁਰਾਣਾ ਜਿਹਾ ਬਣਿਆ ਹੋਇਆ, ਜਿਵੇਂ ਇੱਕੋ ਹੀ ਹੁੰਦਾ ਪਿੰਡ ਦੇ ਵਿੱਚ, ਤੇ ਉਹ ਮੈਨੂੰ ਲੱਗਦਾ ਇਹੀ ਹੈ। ਆਪਣਾ ਕਮਰਾ ਸ਼ੁਰੂ ਹੁੰਦਾ ਇੱਥੋਂ। ਆਹ ਪੁਰਾਣੀਆਂ ਸੁੱਚਾਂ ਇਹਨਾਂ ਦੀਆਂ ਲਾਈਟ ਖਾਤਰ, ਤੇ ਆਹ ਇੱਕ ਬੈੱਡ ਹੈ, ਇੱਕ ਉਹ ਸਾਹਮਣੇ ਟੇਬਲ ਹੈ, ਇੱਕ ਪੱਖਾ, ਹੀਟਰ, ਕੁਰਸੀ ਤੇ ਇੱਕ ਮੇਜ਼ ਹੈ ਤੇ ਇੱਕ ਟੀਵੀ ਵੀ ਹੈ। ਬਾਕੀ ਸਾਰਾ ਸਮਾਨ ਮੇਰਾ ਆਪਦਾ ਹੈਗਾ। ਆਹ ਸਾਰਾ ਸਮਾਨ ਮੈਂ ਕੱਢ ਕੇ ਜਿਹੜਾ ਮੈਨੂੰ ਨਹੀਂ ਚਾਹੀਦਾ ਨਾ ਇਹਦੇ ਵਿੱਚ ਪਾਤਾ ਆਹ ਬੈਗ ਦੇ ਵਿੱਚ। ਇਹ ਬੈਗ ਹੁਣ ਮੈਂ ਆਸਟ੍ਰੇਲੀਆ ਪੋਸਟ ਦੇਣ ਚੱਲਿਆ, ਉਹਨਾਂ ਨੂੰ ਉੱਥੇ ਜਾ ਕੇ Melbourne ਭੇਜ ਦੇਣਗੇ ਤਾਂ ਕਿ ਵਜਨ ਘਟੇ। ਖਾਲੀ ਕਰਤਾ ਬੈਗ ਸਾਢੇ ਪੰਜ ਕਿਲੋ weight ਘਟ ਗਿਆ ਜਿਹੜਾ ਮੈਂ ਐਕਸਟਰਾ ਲਈ ਫਿਰਦਾ ਸੀਗਾ। ਉਹ ਹੁਣ ਆਪਣੇ ਘਰੇ ਇਹ ਆਸਟ੍ਰੇਲੀਆ ਪੋਸਟ ਵਾਲੇ ਕਰ ਦੇਣਗੇ ਵਿਦ ਇੰਸ਼ੋਰੈਂਸ, ਤੇ ਇਹਨਾਂ ਨੇ ਲਏ ਆ ਬੱਤੀ ਡਾਲਰ। ਹੁਣ ਇੱਥੇ ਕੁਝ ਖਾਣ ਪੀਣ ਨੂੰ ਵੇਖਦਾ ਮੈਂ ਤੇ ਥੋੜਾ ਜਿਹਾ ਸ਼ਹਿਰ ਘੁੰਮਾਂਗੇ ਬਾਅਦ ਚ। ਗੁੱਡ। ਇੱਕ ਬੈਗ ਇੰਨਾ ਭਰ ਕੇ ਭੇਜਤਾ ਤੇ ਇੰਨਾ ਹੀ ਫਿਰ ਭਰ ਲਿਆ ਇਹਨਾਂ ਤੋਂ ਵੂਲਵਰਥ। ਇੱਕ ਬਹੁਤ ਵੱਡਾ ਗੁੱਠਾ ਜਿਹਾ ਇਹਨਾਂ ਨੇ ਖੜਾ ਕੀਤਾ ਐ ਕਰਕੇ ਡਰਾਈਵ ਸੇਫ ਵਾਸਤੇ। ਇਹ ਵੇਖਣ ਵਾਸਤੇ ਆਇਆ ਸੀ ਮੈਂ ਤੇ ਇੱਕ ਆਹ ਵੇਖਣ ਵਾਸਤੇ ਆਇਆ ਸੀਗਾ। ਤੇ ਸ਼ਹਿਰ ਨੂੰ ਵੇਖਦੇ ਵੇਖਦੇ ਮੈਂ ਇੱਥੇ ਆਇਆ ਸੀਗਾ। ਇਹ ਹੈਗਾ ਮਿਲਟਰੀ ਮਿਊਜ਼ੀਅਮ ਤੇ ਪਰ ਇਹ ਬੰਦ ਪਿਆ ਹੈਗਾ। ਮੈਂ ਉੱਥੇ ਹੀ ਵੇਖ ਲੈਂਦਾ, ਪਰ ਕੋਈ ਗੱਲ ਨਹੀਂ, ਇਹ ਵੀ ਠੀਕ ਹੈ ਚਲੋ। ਸੋ ਬਾਹਰੋਂ ਸੋਹਣਾ ਬਣਿਆ ਹੋਇਆ, ਬਸ ਬਾਹਰੋਂ ਬਾਹਰੋਂ ਹੀ ਵੇਖ ਕੇ ਆਪਾਂ ਚੱਲਦੇ ਆਂ। ਉਹ ਸਾਹਮਣੇ ਬਾਈ ਹੋਰੇ ਖੜੇ ਆ ਉੱਧਰ, ਇਹ ਆ ਸੀ। ਤੇ ਹੁਣ ਹੋਟਲ 'ਚ ਜਾ ਕੇ ਰੈਸਟ ਕਰਦੇ ਆਂ। ਤੇ ਆ ਸਾਹਮਣੇ ਵਾਲਾ ਆਪਣਾ ਹੋਟਲ ਹੈਗਾ, ਥੱਲੇ ਵੀ ਤੇ ਉੱਪਰ ਵੀ। ਉੱਪਰ ਇਹਨਾਂ ਨੂੰ ਆਪਣੇ ਆਪਾਂ ਨੂੰ ਇਹਨਾਂ ਨੇ ਨਾ ਕਮਰੇ ਦਿੱਤੇ ਹੈਗੇ। ਇਧਰੋਂ ਆਇਆ ਮੈਂ ਪਾਰਕਿੰਗ ਦੇ ਵਿੱਚੋਂ ਦੀ, ਤੇ ਉਹ ਸਾਹਮਣੇ ਪੌੜੀਆਂ ਜਾਂਦੀਆਂ ਤੇ ਆ ਰਾਹ ਜਾਂਦਾ ਜੇਕਰ ਸਾਈਕਲ ਉੱਪਰ ਲੱਗ ਜਾਣਾ ਤਾਂ। ਰੈਂਪ। ਇਹ ਬਹੁਤ ਪੁਰਾਣਾ ਜਿਹਾ ਹੋਟਲ ਹੈ, ਕੰਟਰੀ ਸਾਈਡ ਵਾਲਾ ਜਿਹੜਾ ਹੁੰਦਾ ਨਾ, ਜਿਵੇਂ ਇੱਕ ਹਰੇਕ ਪਿੰਡ 'ਚ ਇੱਕ ਬਣਿਆ ਹੀ ਹੁੰਦਾ ਨਾ, ਜਿਹਦੇ 'ਚ ਬੀਰ ਬੂਰ ਜੀ ਪੀਂਦੇ ਲੋਕੀ ਆ ਕੇ ਰਹਿ ਰੂ ਲੈਂਦੇ ਆ, ਹੋਰ ਦਾਰੂ ਦੱਪਾ ਖਾਣਾ ਪੀਣ ਦਾ। ਹਾਂ, ਇੱਕ ਨੰਬਰ ਆਪਣਾ ਐਂ ਪੈਂਦਾ ਸਾਹਮਣੇ ਦਾ ਝਾਕਾ। ਤੇ ਸਾਹਮਣੇ ਆਪਣੇ ਕਮਰੇ ਤੋਂ ਚੰਨ ਨਿਕਲਿਆ ਬਾਹਰ। ਰੋਟੀ ਪਾਣੀ ਖਾ ਲਈ ਤੇ ਬਸ ਹੁਣ ਸੌਣ ਦੀ ਤਿਆਰੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ 'ਚ।